ਉਦਾਸ ਦਿਲ ਟੁੱਟੇ ਹੌਸਲੇ ਅਤੇ ਰੱਬੀ ਭਰੋਸੇ। ਕਈ ਵਾਰ ਜਿਹੜਾ ਇਨਸਾਨ ਦਾ ਦਿਲ ਆ ਉਹ ਉਦਾਸ ਹੁੰਦਾ, ਹੌਸਲਾ ਵੀ ਟੁੱਟ ਜਾਂਦਾ ਹੈ ਉਹਦਾ, ਅਤੇ ਉਹ ਕਈ ਚੀਜ਼ਾਂ ਨੂੰ ਫਿਰ ਰੱਬ ਦੇ ਭਰੋਸੇ ਹੀ ਛੱਡ ਦਿੰਦਾ ਹੈਗਾ। ਅਤੇ ਇਹ ਸਾਰਿਆਂ ਦੇ ਲਈ ਇੱਕ ਬਹੁਤ ਵਧੀਆ ਜਿਹੜੀ ਗੱਲਬਾਤ ਮੈਂ ਤੁਹਾਡੇ ਨਾਲ ਅੱਗੇ ਕਰਨ ਜਾ ਰਿਹਾ ਗਾ। ਹੌਲੀ ਹੌਲੀ ਇਹ ਮਨ ਨੂੰ ਸ਼ਾਂਤੀ ਦਿੰਦੀ ਹੈ ਅਤੇ ਅੰਦਰੂਨੀ ਤਾਕਤ ਵੱਲ ਲੈ ਕੇ ਜਾਂਦੀ ਹੈਗੀ ਹੈ। ਮੈਂ ਅੱਜ ਇਸ ਲੇਖ, ਇਸ ਗੱਲਬਾਤ ਦੇ ਜ਼ਰੀਏ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਗਾ, ਉਦਾਸ ਦਿਲ, ਰੱਬ ਦਾ ਸਹਾਰਾ ਅਤੇ ਸਫਲਤਾ ਦੀ ਰਾਹ। ਇਹ ਇੱਕ ਧਾਰਮਿਕ ਵਿਚਾਰ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ ਗਾ। ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀ ਕੁਝ ਨਾ ਕੁਝ ਇਹਨਾਂ ਦੇ ਵਿੱਚੋਂ ਹੋ ਸਕਦਾ ਕੋਈ ਚੀਜ਼ ਵਧੀਆ ਲੱਗ ਜਾਵੇ ਅਤੇ ਹੋ ਸਕਦਾ ਤੁਹਾਡੀ ਜ਼ਿੰਦਗੀ ਨਾਲ ਕੁਝ ਰਿਲੇਟ ਕਰਦੀ ਹੋਵੇ ਅਤੇ ਹੋ ਸਕਦਾ ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਨਵਾਂ ਇਹ ਲੈ ਕੇ ਆਵੇ। ਜਦ ਇਨਸਾਨ ਦਾ ਦਿਲ ਉਦਾਸ ਹੁੰਦਾ ਹੈ ਤਦ ਉਹ ਸਿਰਫ ਲੋਕਾਂ ਤੋਂ ਨਹੀਂ, ਆਪਣੇ ਆਪ ਤੋਂ ਵੀ ਦੂਰ ਹੋ ਜਾਂਦਾ ਹੈ। ਅੱਖਾਂ ਹੱਸਦੀਆਂ ਨੇ ਪਰ ਦਿਲ ਰੋ ਰਿਹਾ ਹੁੰਦਾ ਹੈ। ਇਹ ਉਹ ਅਵਸਥਾ ਹੁੰਦੀ ਹੈ ਜਿੱਥੇ ਦੁਨੀਆ ਦੀ ਹਰ ਗੱਲ ਫਿੱਕੀ ਲੱਗਦੀ ਹੈ, ਪਰ ਧਾਰਮਿਕ ਸੋਚ ਕਹਿੰਦੀ ਹੈ, ਜਦ ਇਨਸਾਨ ਹਰ ਦਰਵਾਜ਼ੇ ਤੋਂ ਨਿਰਾਸ਼ ਹੋ ਜਾਵੇ ਤਦ ਰੱਬ ਦਾ ਦਰਵਾਜ਼ਾ ਆਪ ਖੁੱਲ੍ਹਦਾ ਹੈ। ਰੱਬ ਕਦੇ ਵੀ ਇਨਸਾਨ ਨੂੰ ਉਸ ਦੀ ਹੱਦ ਤੋਂ ਵੱਧ ਦੁੱਖ ਨਹੀਂ ਦਿੰਦਾ। ਰੱਬ ਕਦੇ ਵੀ ਇਨਸਾਨ ਨੂੰ ਉਸ ਦੀ ਹੱਦ ਤੋਂ ਵੱਧ ਦੁੱਖ ਨਹੀਂ ਦਿੰਦਾ। ਦੁੱਖ ਆਉਂਦੇ ਨੇ ਪਰ ਉਹ ਸਜ਼ਾ ਨਹੀਂ ਹੁੰਦੇ। ਦੁੱਖ ਆਉਂਦੇ ਨੇ ਪਰ ਉਹ ਸਜ਼ਾ ਨਹੀਂ ਹੁੰਦੇ, ਉਹ ਸਿਖਲਾਈ ਹੁੰਦੇ ਨੇ। ਗੁਰਬਾਣੀ ਕਹਿੰਦੀ ਹੈ ਦੁੱਖ ਦਾਰੂ ਬਣਦਾ ਹੈ। ਗੁਰਬਾਣੀ ਕਹਿੰਦੀ ਹੈ ਦੁੱਖ ਦਾਰੂ ਬਣਦਾ ਹੈ। ਜਦ ਇਨਸਾਨ ਦੁੱਖ ਵਿੱਚ ਰੱਬ ਨੂੰ ਯਾਦ ਕਰਦਾ ਹੈ ਤਦ ਉਸ ਦਾ ਦਿਲ ਹੌਲੀ ਹੌਲੀ ਮਜ਼ਬੂਤ ਹੋਣ ਲੱਗਦਾ ਹੈ। ਦੁੱਖ ਦਿਲ ਨੂੰ ਤੋੜਦਾ ਨਹੀਂ, ਉਹ ਹੰਕਾਰ ਨੂੰ ਤੋੜਦਾ ਹੈ। ਦੁੱਖ ਆ ਜਿਹੜਾ ਉਹ ਦਿਲ ਨੂੰ ਨਹੀਂ ਤੋੜਦਾ, ਉਹ ਹੰਕਾਰ ਨੂੰ ਤੋੜਦਾ ਗਾ। ਉਦਾਸ ਦਿਲ ਅਕਸਰ ਇਹ ਸਵਾਲ ਕਰਦਾ ਹੈ, ਮੇਰੇ ਨਾਲ ਹੀ ਕਿਉਂ? ਪਰ ਧਾਰਮਿਕ ਦ੍ਰਿਸ਼ਟੀ ਕਹਿੰਦੀ ਹੈ, ਤੈਨੂੰ ਹੀ ਕਿਉਂ ਨਹੀਂ? ਧਾਰਮਿਕ ਦ੍ਰਿਸ਼ਟੀ ਕਹਿੰਦੀ ਹੈ, ਤੈਨੂੰ ਹੀ ਕਿਉਂ ਨਹੀਂ? ਰੱਬ ਉਹੀ ਬੋਝ ਦਿੰਦਾ ਹੈ ਜੋ ਇਨਸਾਨ ਝੱਲ ਸਕੇ। ਜਿਨ੍ਹਾਂ ਦਿਲਾਂ ਨੂੰ ਰੱਬ ਨੇ ਗਹਿਰਾ ਬਣਾਇਆ ਹੁੰਦਾ, ਉਹਨਾਂ ਨੂੰ ਅਜਮਾਇਸ਼ ਵੀ ਗਹਿਰੀ ਦਿੰਦਾ ਹੈ।
ਰੱਬ ਉਹੀ ਬੋਝ ਦਿੰਦਾ ਹੈ ਜੋ ਇਨਸਾਨ ਝੱਲ ਸਕੇ। ਜਿਨ੍ਹਾਂ ਦਿਲਾਂ ਨੂੰ ਰੱਬ ਨੇ ਗਹਿਰਾ ਬਣਾਇਆ ਹੁੰਦਾ ਹੈ, ਉਹਨਾਂ ਨੂੰ ਅਜ਼ਮਾਇਸ਼ ਵੀ ਗਹਿਰੀ ਦਿੰਦਾ ਹੈ, ਕਿਉਂਕਿ ਗਹਿਰਾਈ ਤੋਂ ਬਿਨਾਂ ਇਨਸਾਨ ਵਿੱਚ ਦਇਆ, ਸਬਰ ਅਤੇ ਸਮਝ ਪੈਦਾ ਨਹੀਂ ਹੁੰਦੀ। ਜਦ ਮਨ ਟੁੱਟਦਾ ਹੈ, ਤਦ ਨਾਮ ਸਹਾਰਾ ਬਣਦਾ ਹੈ। ਨਾਮ ਕੋਈ ਸ਼ਬਦ ਨਹੀਂ, ਨਾਮ ਇੱਕ ਅਹਿਸਾਸ ਹੈ। ਜਦ ਇਨਸਾਨ ਵਾਹਿਗੁਰੂ ਕਹਿੰਦਾ ਹੈ ਤਾਂ ਉਹ ਸਿਰਫ ਬੋਲ ਨਹੀਂ ਕੱਢਦਾ। ਜਦ ਇਨਸਾਨ ਵਾਹਿਗੁਰੂ ਕਹਿੰਦਾ ਹੈ ਤਾਂ ਉਹ ਸਿਰਫ ਬੋਲ ਨਹੀਂ ਕੱਢਦਾ, ਉਹ ਆਪਣਾ ਭਾਰ ਰੱਬ ਨੂੰ ਸੌਂਪਦਾ ਹੈ। ਨਾਮ ਜਪਣ ਨਾਲ ਦੁੱਖ ਤੁਰੰਤ ਖਤਮ ਨਹੀਂ ਹੁੰਦਾ, ਪਰ ਉਸ ਨੂੰ ਝੱਲਣ ਦੀ ਤਾਕਤ ਮਿਲ ਜਾਂਦੀ ਹੈ। ਧਾਰਮਿਕ ਵਿਚਾਰ ਸਿਖਾਉਂਦੇ ਨੇ ਕਿ ਹਰ ਦੇਰ ਨਹੀਂ ਹੁੰਦੀ। ਧਾਰਮਿਕ ਜਿਹੜੇ ਵਿਚਾਰ ਆ, ਉਹ ਸਿਖਾਉਂਦੇ ਨੇ ਇਨਸਾਨ ਨੂੰ ਕਿ ਹਰ ਦੇਰ ਨਹੀਂ ਹੁੰਦੀ, ਹਰ ਹਨੇਰਾ ਸਦਾ ਨਹੀਂ ਰਹਿੰਦਾ। ਰਾਤ ਕਿੰਨੀ ਵੀ ਲੰਬੀ ਹੋਵੇ, ਸਵੇਰ ਜ਼ਰੂਰ ਆਉਂਦੀ ਹੈ। ਉਮੀਦ ਰੱਬ ਦੀ ਸਭ ਤੋਂ ਵੱਡੀ ਨੇਮਤ ਹੈ। ਉਮੀਦ ਹੈ ਜਿਹੜੀ ਰੱਬ ਦੀ ਸਭ ਤੋਂ ਵੱਡੀ ਨੇਮਤ ਹੈ। ਜਿਸ ਦਿਲ ਵਿੱਚ ਉਮੀਦ ਜਿਉਂਦੀ ਰਹਿੰਦੀ ਹੈ, ਉਹ ਦਿਲ ਕਦੇ ਮਰਦਾ ਨਹੀਂ। ਉਮੀਦ ਰੱਬ ਦੀ ਸਭ ਤੋਂ ਵੱਡੀ ਨੇਮਤ ਹੈ। ਜਿਸ ਦਿਲ ਵਿੱਚ ਉਮੀਦ ਜਿਉਂਦੀ ਰਹਿੰਦੀ ਹੈ, ਉਹ ਦਿਲ ਕਦੇ ਮਰਦਾ ਨਹੀਂ। ਇਨਸਾਨ ਅਕਸਰ ਲੋਕਾਂ ਤੋਂ ਉਮੀਦਾਂ ਬੰਨ੍ਹ ਲੈਂਦਾ ਹੈ। ਇਨਸਾਨ ਅਕਸਰ ਲੋਕਾਂ ਤੋਂ ਉਮੀਦਾਂ ਬੰਨ੍ਹ ਲੈਂਦਾ ਹੈ। ਜਦ ਲੋਕ ਛੱਡ ਜਾਂਦੇ ਨੇ ਤਦ ਦਿਲ ਟੁੱਟ ਜਾਂਦਾ ਹੈ। ਇਨਸਾਨ ਅਕਸਰ ਲੋਕਾਂ ਤੋਂ ਉਮੀਦਾਂ ਬੰਨ੍ਹ ਲੈਂਦਾ ਹੈ। ਜਦ ਲੋਕ ਛੱਡ ਜਾਂਦੇ ਨੇ ਤਦ ਦਿਲ ਟੁੱਟ ਜਾਂਦਾ ਹੈ। ਪਰ ਧਾਰਮਿਕ ਸੋਚ ਕਹਿੰਦੀ ਹੈ, ਲੋਕ ਸਾਥੀ ਹੁੰਦੇ ਨੇ, ਸਹਾਰਾ ਸਿਰਫ ਰੱਬ ਹੁੰਦਾ ਹੈ। ਜਦ ਤੁਸੀਂ ਆਪਣਾ ਭਰੋਸਾ ਰੱਬ 'ਤੇ ਰੱਖਦੇ ਹੋ ਤਾਂ ਕੋਈ ਛੱਡ ਕੇ ਵੀ ਤੁਹਾਨੂੰ ਤੋੜ ਨਹੀਂ ਸਕਦਾ। ਜਦ ਤੁਸੀਂ ਆਪਣਾ ਭਰੋਸਾ ਰੱਬ 'ਤੇ ਰੱਖਦੇ ਹੋ ਤਾਂ ਕੋਈ ਛੱਡ ਕੇ ਵੀ ਤੁਹਾਨੂੰ ਤੁਹਾਨੂੰ ਤੋੜ ਨਹੀਂ ਸਕਦਾ। ਸਬਰ ਧਰਮ ਦਾ ਸਭ ਤੋਂ ਵੱਡਾ ਗਹਿਣਾ ਹੈ। ਸਬਰ ਧਰਮ ਦਾ ਸਭ ਤੋਂ ਵੱਡਾ ਗਹਿਣਾ ਹੈ। ਸਬਰ ਦਾ ਮਤਲਬ ਇਹ ਨਹੀਂ ਹੈ ਕਿ ਦਰਦ ਮਹਿਸੂਸ ਨਾ ਹੋਵੇ। ਸਬਰ ਦਾ ਮਤਲਬ ਹੈ ਦਰਦ ਵਿੱਚ ਵੀ ਗਲਤ ਰਸਤਾ ਨਾ ਚੁਣਨਾ। ਸਬਰ ਦਾ ਮਤਲਬ ਹੈ ਦਰਦ ਵਿੱਚ ਵੀ ਗਲਤ ਰਸਤਾ ਨਾ ਚੁਣਨਾ। ਜੋ ਇਨਸਾਨ ਸਬਰ ਰੱਖਦਾ ਹੈ, ਰੱਬ ਉਸ ਦੇ ਰਾਹ ਆਪ ਸਾਫ਼ ਕਰ ਦਿੰਦਾ ਹੈ।
ਸਬਰ ਕੌੜਾ ਲੱਗਦਾ ਹੈ, ਪਰ ਉਸ ਦਾ ਜਿਹੜਾ ਫਲ ਹੈ ਬਹੁਤ ਹੀ ਜ਼ਿਆਦਾ ਮਿੱਠਾ ਹੁੰਦਾ ਹੈ। ਕਈ ਵਾਰ ਰੱਬ ਸਾਨੂੰ ਤੋੜ ਕੇ ਬਣਾਉਂਦਾ ਹੈ। ਕਈ ਵਾਰ ਰੱਬ ਸਾਨੂੰ ਤੋੜ ਕੇ ਬਣਾਉਂਦਾ ਹੈ। ਜਿਹੜਾ ਘੜਾ ਤਪਸ਼ ਨਹੀਂ ਸਹਿੰਦਾ, ਉਹ ਮਜ਼ਬੂਤ ਨਹੀਂ ਹੁੰਦਾ। ਕਈ ਵਾਰ ਰੱਬ ਸਾਨੂੰ ਤੋੜ ਕੇ ਬਣਾਉਂਦਾ ਹੈ। ਜਿਹੜਾ ਘੜਾ ਸੇਕ ਨਹੀਂ ਸਹਿੰਦਾ, ਅੱਗ ਨਹੀਂ ਸਹਿੰਦਾ, ਉਹ ਮਜ਼ਬੂਤ ਨਹੀਂ ਬਣਦਾ। ਇਨਸਾਨ ਦੀ ਰੂਹ ਵੀ ਅਜਮਾਇਸ਼ਾਂ ਵਿੱਚ ਤਪ ਕੇ ਨਿਖਰਦੀ ਹੈ। ਇਨਸਾਨ ਦੀ ਰੂਹ ਵੀ ਅਜਮਾਇਸ਼ਾਂ ਵਿੱਚ ਤਪ ਕੇ ਨਿਖਰਦੀ ਹੈ। ਜੋ ਇਨਸਾਨ ਦੁੱਖ ਵਿੱਚ ਵੀ ਸ਼ੁਕਰ ਕਰਨਾ ਸਿੱਖ ਲੈਂਦਾ ਹੈ, ਉਹ ਰੱਬ ਦੇ ਬਹੁਤ ਨੇੜੇ ਪਹੁੰਚ ਜਾਂਦਾ ਹੈ। ਜੋ ਇਨਸਾਨ ਦੁੱਖ ਵਿੱਚ ਵੀ ਸ਼ੁਕਰ ਕਰਨਾ ਸਿੱਖ ਲੈਂਦਾ ਹੈ, ਉਹ ਰੱਬ ਦੇ ਬਹੁਤ ਨੇੜੇ ਪਹੁੰਚ ਜਾਂਦਾ ਹੈ। ਧਾਰਮਿਕ ਜੀਵਨ ਸਾਨੂੰ ਸਿਖਾਉਂਦਾ ਹੈ ਕਿ ਸਫਲਤਾ ਸਿਰਫ ਧਨ ਜਾਂ ਸ਼ੋਹਰਤ ਨਹੀਂ, ਅਸਲ ਸਫਲਤਾ ਉਹ ਹੁੰਦੀ ਹੈ ਜਦ ਦਿਲ ਸ਼ਾਂਤ ਹੋਵੇ, ਮਨ ਸਾਫ਼ ਹੋਵੇ ਅਤੇ ਨੀਅਤ ਸੱਚੀ ਹੋਵੇ। ਜਿਹੜਾ ਇਨਸਾਨ ਦੁਨੀਆ ਜਿੱਤ ਕੇ ਵੀ ਆਪਣੇ ਆਪ ਨੂੰ ਹਾਰ ਜਾਵੇ, ਉਹ ਅਸਲ ਵਿੱਚ ਨਾਕਾਮ ਹੈ ਅਤੇ ਜੋ ਇਨਸਾਨ ਸਭ ਕੁਝ ਗੁਆ ਕੇ ਵੀ ਰੱਬ ਦਾ ਭਰੋਸਾ ਨਾ ਛੱਡੇ, ਉਹ ਅਸਲ ਵਿੱਚ ਕਾਮਯਾਬ ਹੈ। ਸੇਵਾ ਧਰਮ ਦੀ ਆਤਮਾ ਹੈ। ਸੇਵਾ ਧਰਮ ਦੀ ਆਤਮਾ ਹੈ। ਜਦ ਇਨਸਾਨ ਆਪਣੇ ਦੁੱਖਾਂ ਵਿੱਚ ਵੀ ਕਿਸੇ ਹੋਰ ਦੇ ਦੁੱਖ ਨੂੰ ਸਮਝ ਲੈਂਦਾ ਹੈ, ਤਦ ਉਸ ਦਾ ਦਰਦ ਹਲਕਾ ਹੋਣ ਲੱਗਦਾ ਹੈ। ਸੇਵਾ ਇਨਸਾਨ ਨੂੰ ਆਪਣੇ ਆਪ ਤੋਂ ਉੱਚਾ ਚੁੱਕ ਲੈਂਦੀ ਹੈ। ਸੇਵਾ ਕਰਨ ਵਾਲਾ ਕਦੇ ਖਾਲੀ ਨਹੀਂ ਰਹਿੰਦਾ। ਨਿਮਰਤਾ ਇਨਸਾਨ ਨੂੰ ਰੱਬ ਨਾਲ ਜੋੜਦੀ ਹੈ। ਜਦ ਇਨਸਾਨ ਆਪਣੇ ਆਪ ਨੂੰ ਸਭ ਤੋਂ ਘੱਟ ਸਮਝ ਲੈਂਦਾ ਹੈ, ਤਦ ਰੱਬ ਉਸ ਨੂੰ ਸਭ ਤੋਂ ਉੱਚਾ ਕਰ ਦਿੰਦਾ ਹੈ। ਅਹੰਕਾਰ ਇਨਸਾਨ ਨੂੰ ਇਕੱਲਾ ਕਰ ਦਿੰਦਾ ਹੈ, ਪਰ ਨਿਮਰਤਾ ਸਭ ਨੂੰ ਆਪਣੇ ਨਾਲ ਜੋੜ ਲੈਂਦੀ ਹੈ। ਉਦਾਸ ਦਿਲ ਲਈ ਧਾਰਮਿਕ ਰਾਹ ਸਭ ਤੋਂ ਸੁਰੱਖਿਅਤ ਹੁੰਦਾ ਹੈ। ਉਦਾਸ ਦਿਲ ਲਈ ਧਾਰਮਿਕ ਰਾਹ ਸਭ ਤੋਂ ਸੁਰੱਖਿਅਤ ਹੁੰਦਾ ਹੈ। ਨਾ ਇੱਥੇ ਝੂਠੀ ਦਿਲਾਸਾ ਹੁੰਦਾ ਹੈ, ਨਾ ਝੂਠੇ ਵਾਅਦੇ। ਇੱਥੇ ਸਿਰਫ ਭਰੋਸਾ ਹੁੰਦਾ ਹੈ ਰੱਬ 'ਤੇ ਅਤੇ ਇਹ ਭਰੋਸਾ ਕਦੇ ਟੁੱਟਦਾ ਨਹੀਂ ਹੁੰਦਾ। ਜਦ ਇਨਸਾਨ ਇਹ ਮੰਨ ਲੈਂਦਾ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ, ਉਹ ਰੱਬ ਦੀ ਰਜ਼ਾ ਨਾਲ ਹੋ ਰਿਹਾ ਹੈ, ਤਦ ਉਸ ਦਾ ਦਿਲ ਹੌਲੀ-ਹੌਲੀ ਹਲਕਾ ਹੋ ਜਾਂਦਾ ਹੈ। ਰਜ਼ਾ ਵਿੱਚ ਰਹਿਣਾ ਸੌਖਾ ਨਹੀਂ, ਪਰ ਇਹੀ ਅਸਲ ਮੁਕਤੀ ਦਾ ਰਾਹ ਹੈ। ਅਖੀਰ ਵਿੱਚ ਸਿਰਫ ਇਹ ਕਹਿਣਾ, ਜੇ ਤੁਹਾਡਾ ਦਿਲ ਉਦਾਸ ਹੈ ਤਾਂ ਇਹ ਰੱਬ ਦੀ ਨਜ਼ਰ ਹੈ ਤੁਹਾਡੇ ਉੱਤੇ। ਉਹ ਤੁਹਾਨੂੰ ਕੁਝ ਸਿਖਾਉਣਾ ਚਾਹੁੰਦਾ ਹੈ, ਤੁਹਾਨੂੰ ਹੋਰ ਗਹਿਰਾ ਬਣਾਉਣਾ ਚਾਹੁੰਦਾ ਹੈ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ ਹੈ।
ਅਖੀਰ ਵਿੱਚ ਸਿਰਫ ਇਹੀ ਕਹਿਣਾ ਹੈ, ਜੇ ਅੱਜ ਤੁਹਾਡਾ ਦਿਲ ਉਦਾਸ ਹੈ ਤਾਂ ਇਹ ਰੱਬ ਦੀ ਨਜ਼ਰ ਹੈ ਤੁਹਾਡੇ ਉੱਤੇ। ਉਹ ਤੁਹਾਨੂੰ ਕੁਝ ਸਿਖਾਉਣਾ ਚਾਹੁੰਦਾ ਹੈ, ਤੁਹਾਨੂੰ ਹੋਰ ਗਹਿਰਾ ਬਣਾਉਣਾ ਚਾਹੁੰਦਾ ਹੈ। ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਜੋ ਰੱਬ ਨੂੰ ਫੜ ਲੈਂਦਾ ਹੈ, ਉਹ ਕਦੇ ਵੀ ਇਕੱਲਾ ਨਹੀਂ ਰਹਿੰਦਾ ਅਤੇ ਜੋ ਦੁੱਖ ਵਿੱਚ ਵੀ ਰੱਬ ਨੂੰ ਯਾਦ ਕਰਦਾ ਹੈ, ਉਸ ਦੀ ਸਫਲਤਾ ਸਿਰਫ ਸਮੇਂ ਦੀ ਗੱਲ ਹੁੰਦੀ ਹੈ। ਸੋ ਦੋਸਤੋ, ਇਹ ਸੀ ਅੱਜ ਦਾ ਸਾਡਾ ਵਿਚਾਰ ਜਿਹੜਾ ਸੀ ਤੁਹਾਡੇ ਨਾਲ ਸਾਂਝਾ ਕੀਤਾ। ਕੱਲ੍ਹ ਮਿਲਾਂਗੇ ਦੋਸਤੋ ਕਿਸੇ ਹੋਰ ਵਿਸ਼ੇ ਦੇ ਨਾਲ, ਕੋਈ ਹੋਰ ਵਿਚਾਰ ਲੈ ਕੇ। ਉਦੋਂ ਤੱਕ ਲਈ ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਰੱਬ ਰਾਖਾ।